ਦੇ ਵਿੱਚ ਯੂਟਿਊਬਰ ਰੋਜਰ ਸੰਧੂ ਦੇ ਘਰ ਤੇ ਗ੍ਰੇਨੇਡ ਹਮਲਾ ਕਰਨ ਵਾਲੇ ਹਮਲਾਵਰ ਦਾ encounter ਕਰ ਦਿੱਤਾ। ਇਸ ਮੁੱਠਭੇੜ ਦੇ ਵਿੱਚ ਸੋਸ਼ਲ ਮੀਡੀਆ ਪ੍ਰਭਾਵਕ ਅਤੇ youtuber navdeep singh sandhu ਉਰਫ ਰੋਜਰ ਸੰਧੂ ਦੇ ਘਰ ਤੇ ਗ੍ਰੇਨੇਡ ਹਮਲਾ ਕਰਨ ਦਾ ਦੋਸ਼ੀ ਗੋਲੀਆਂ ਲੱਗਣ ਦੇ ਨਾਲ ਜ਼ਖਮੀ ਹੋ ਗਿਆ ਹੈ। ਪੁਲਿਸ ਨੇ ਦੋਸ਼ੀ ਨੂੰ ਯਮੁਨਾ ਨਗਰ ਤੋਂ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਅਨੁਸਾਰ ਜਲੰਧਰ ਦਿਹਾਤੀ ਪੁਲਿਸ ਨੇ ਰੋਜਰ ਸੰਧੂ ਦੇ ਘਰ ਤੇ ਹੋਏ ਗ੍ਰੇਨੇਡ ਹਮਲੇ ਦੇ ਸੰਬੰਧ ਵਿੱਚ ਯਮੁਨਾ ਨਗਰ ਦੇ ਸ਼ਾਦੀਪੁਰ ਪਿੰਡ ਦੇ ਰਹਿਣ ਵਾਲੇ ਹਾਰਦਿਕ ਨੂੰ ਗ੍ਰਿਫਤਾਰ ਕੀਤਾ ਹੈ। ਜਦੋਂ ਕਿ ਪੁਲਿਸ ਉਸ ਨੂੰ ਹਥਿਆਰਾਂ ਦੀ ਬਰਾਮਦਗੀ ਦੇ ਲਈ ਰਾਜਪੁਰ ਰਸੂਲਪੁਰ ਲੈ ਕੇ ਗਈ ਤਾਂ ਉਸਨੇ ਦੱਸਦੇ ਕਿ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਇਸੇ ਦੇ ਕਰਕੇ ਪੁਲਿਸ ਨੇ ਵੀ ਜਵਾਬੀ ਕਾਰਵਾਈ ਹੋ ਕੀਤਾ ਹੈ। ਇਸੇ ਵਿੱਚ ਹਾਰਦਿਕ ਨੂੰ ਗੋਲੀ ਲੱਗਣ ਦੇ ਨਾਲ ਸੱਟ ਲੱਗ ਗਈ। ਯਮੁਨਾ ਨਗਰ ਦੇ ਸ਼ਾਦੀਪੁਰ ਪਿੰਡ ਦਾ ਰਹਿਣ ਵਾਲਾ ਹਾਰਦਿਕ ਗੈਂਗਸਟਰ ਲਾਰੈਂਸ ਦੇ ਲਈ ਕੰਮ ਕਰਦਾ ਹੈ। ਪੁਲਿਸ ਕੋਲੋਂ ਹਥਿਆਰਾਂ ਅਤੇ ਗ੍ਰੇਨੇਡ ਵੀ ਬਰਾਮਦ ਕਰਨ ਦੇ ਵਿੱਚ ਉਸ ਦੇ ਕੋਲੋਂ ਰੁਚੀ ਹੋਈ ਹੈ। ਇਹ ਮੁਕਾਬਲਾ ਰਾਜਪੁਰ ਬੱਲਾ ਦੇ ਨੇੜੇ ਹੋਇਆ ਹੈ। ਜਗ੍ਹਾ ਤੋਂ ਥੋੜੀ ਦੂਰੀ ਤੇ ਹੀ ਇਨਫਲੂਐਂਸਰ ਦਾ ਘਰ ਹੈ, ਜਿੱਥੇ ਕਿ ਇਹ ਘਟਨਾ ਵਾਪਰੀ ਸੀ। ਇਸ ਤੇ ਸਾਡੇ ਸਹਿਯੋਗੀ ਨਰਿੰਦਰ ਗੁਪਤਾ ਜੁੜੇ ਹੋਏ ਨੇ ਸਾਡੇ ਨਾਲ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਨਰਿੰਦਰ, ਮੁਲਜ਼ਮ ਦੇ ਪੈਰ ਦੇ ਵਿੱਚ ਹਾਲਾਂਕਿ ਗੋਲੀ ਲੱਗੀ ਹੈ, encounter ਹੋਇਆ ਹੈ, ਲੇਕਿਨ ਕੀ ਹੈ ਪੂਰਾ ਮਾਮਲਾ, ਸਭ ਤੋਂ ਪਹਿਲਾਂ ਇਹ ਦਰਸ਼ਕਾਂ ਨੂੰ ਦੱਸ ਦਿਓ।
ਹਾਂ ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਅੱਜ ਤੋਂ 2 ਦਿਨ ਪਹਿਲਾਂ ਇੱਕ ਘਟਨਾ ਘਟੀ ਸੀ ਕਿ ਇੱਕ ਯੂਟਿਊਬਰ ਦੇ ਘਰ ਦੇ ਉੱਤੇ ਜਿਹੜਾ ਵਾ ਗ੍ਰਨੇਡ ਦੇ ਨਾਲ ਹਮਲਾ ਕੀਤਾ ਜਾਂਦਾ ਵਾ। ਉਸ ਨੂੰ ਲੈ ਕੇ ਜਿਹੜੀ ਹੈ ਪੁਲਿਸ ਨੇ ਦੇਰ ਰਾਤ ਜਮਨਾ ਨਗਰ ਦੇ ਵਿੱਚੋਂ ਜਿਹੜਾ ਵਾ ਇਹ ਜਿਹੜਾ ਆਪਣਾ ਗ੍ਰਨੇਡ ਦੇ ਨਾਲ ਯੂਟਿਊਬਰ ਰੋਜਰ ਸੰਧੂ ਦੇ ਘਰ ਦੇ ਉੱਤੇ ਹਮਲਾ ਕੀਤਾ ਸੀ, ਉਸ ਨੂੰ ਜਿਹੜਾ ਵਾ ਕੱਲ੍ਹ ਜਮਨਾ ਨਗਰ ਤੋਂ ਗ੍ਰਿਫਤਾਰ ਕਰਕੇ ਲਿਆਇਆ ਜਾਂਦਾ। ਤੇ ਜਦੋਂ ਉਹਨੂੰ ਲਿਆਂਦਾ ਤੇ ਅੱਜ ਸਵੇਰੇ ਤੜਕਸਾਰ ਜਿਹੜੀ ਹੈ ਇਹਨਾਂ ਆਪਸੀ ਜਿਹੜੀ ਹੈ ਉੱਥੇ ਆਪਣਾ ਗੈਂਗਸਟਰ ਦੀ ਤੇ ਪੁਲਿਸ ਦੀ ਆਪਸੀ ਜਿਹੜੀ ਹੈ ਗੋਲੀਬਾਰੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ, ਗੈਂਗਵਾਰ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਤੇ ਉਸ ਨੂੰ ਲੈ ਕੇ ਜਿਹੜੀ ਹੈ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ। ਤੇ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਗੋਲੀ ਜਿਹੜੀ ਹੈ ਗੈਂਗਸਟਰ ਦੇ ਪੈਰ ਦੇ ਉੱਤੇ ਲੱਗਦੀ ਹੈ, ਜਿਸ ਨੂੰ ਕਿ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਹੁਣ ਜਿਹੜਾ ਵਾ ਦਾਖਲ ਕਰਵਾਇਆ ਗਿਆ ਵਾ। ਤੇ ਉਸ ਤੋਂ ਬਾਅਦ ਜਿਹੜਾ ਵਾ ਹਥਿਆਰ, ਕਈ ਤਰ੍ਹਾਂ ਦੇ ਹਥਿਆਰ ਵੀ ਜਿਹੜੇ ਨੇ ਉਹਦੇ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਨੇ ਗੈਂਗਸਟਰ ਕੋਲੋਂ, ਜਿਸ ਨੇ ਕਿ ਇਹ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹ ਸਾਰਾ ਜਿਹੜਾ ਵਾ ਮਾਮਲਾ ਜਿਹੜਾ ਵਾ ਇਹ ਰਾਏਪੁਰ ਰਸੂਲਪੁਰ ਪਿੰਡ ਦੀ ਚੁੰਗੀ ਦੇ ਪਿੰਡ ਦੇ ਪੁਲੀ ਦੇ ਉੱਤੇ ਜਿਹੜਾ ਵਾ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਵਾ, ਜਦੋਂ ਕਿ ਇਹਨਾਂ ਦੇ ਉੱਤੇ ਜਿਹੜੀ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਇਹ ਸਾਰੀ ਘਟਨਾ ਜਿਹੜੀ ਹੈ ਉਹ ਉਸ ਤੋਂ ਬਾਅਦ ਇਸ ਨੂੰ ਜਿਹੜਾ ਵਾ ਦੁਬਾਰਾ ਜਿਹੜਾ ਵਾ ਪੈਰ ਤੇ ਗੋਲੀ ਲੱਗਣ ਤੇ ਭੱਜਣ ਦੀ ਕੋਸ਼ਿਸ਼ ਕਰਦਾ ਵਾ ਜਿਹੜਾ ਕਿ ਗੈਂਗਸਟਰ ਹੈ, ਜਿਹਨੇ ਕਿ ਗ੍ਰਨੇਡ ਦਾ ਹਮਲਾ ਕੀਤਾ ਸੀ ਰੋਜਰ ਸਿੱਧੂ ਦੇ ਘਰ ਦੇ ਉੱਤੇ, ਜਿਹੜਾ ਕਿ ਯੂਟਿਊਬਰ ਹੈਗਾ ਵਾ, ਉਸ ਦੇ ਘਰ ਦੇ ਉੱਤੇ ਹਮਲਾ ਕੀਤਾ ਸੀ। ਤੇ ਉਸ ਤੋਂ ਬਾਅਦ ਜਿਹੜਾ ਵਾ ਜਦੋਂ ਉਸ ਨੂੰ ਫੜ ਕੇ ਲਿਆਇਆ ਜਾਂਦਾ ਤੇ ਭੱਜਣ ਦੀ ਕੋਸ਼ਿਸ਼ ਕਰਦਾ ਵਾ, ਤੇ ਉਦੋਂ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਜਵਾਬੀ ਇੱਥੇ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ ਤੇ ਗੈਂਗਸਟਰ ਵੱਲੋਂ ਵੀ ਜਿਹੜਾ ਪੁਲਿਸ ਉੱਤੇ ਜਵਾਬੀ ਜਿਹੜੀ ਹੈ ਆਹਮੋ ਸਾਹਮਣੇ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ, ਤੇ ਜਿਸ ਨੂੰ ਲੈ ਕੇ ਗੈਂਗਸਟਰ ਦੇ ਪੈਰ ਦੇ ਉੱਤੇ ਗੋਲੀ ਲੱਗਦੀ ਹੈ ਤੇ ਉਸ ਕੋਲੋਂ ਕਈ ਤਰ੍ਹਾਂ ਦੇ ਹਥਿਆਰ ਔਰ ਗੋਲੀ ਸਿੱਕਾ ਵੀ ਜਿਹੜਾ ਵਾ ਜਿੰਦਾ ਕਾਰਤੂਸ ਵੀ ਬਰਾਮਦ ਜਿਹੜੇ ਨੇ ਕੀਤੇ ਗਏ ਨੇ। ਹੁਣ ਜਿਹੜਾ ਗੈਂਗਸਟਰ ਹੈ ਉਸ ਨੂੰ ਜਿਹੜਾ ਜਲੰਧਰ ਦੇ ਸਿਵਲ ਹਸਪਤਾਲ ਦੇ ਦਾਖਲ ਕਰਵਾਇਆ ਗਿਆ ਵਾ। ਤੇ ਸਾਡੀ ਜਿਹੜੀ ਐਸਐਸਪੀ ਦਿਹਾਤੀ ਗੁਰਮੀਤ ਸਿੰਘ ਨਾਲ ਗੱਲ ਹੋਈ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਗੈਂਗਸਟਰ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਗਿਆ ਵਾ, ਜਿਸ ਨੇ ਕਿ ਗ੍ਰਨੇਡ ਦੇ ਨਾਲ ਹਮਲਾ ਕੀਤਾ ਸੀ। ਹੁਣ ਇਸ ਨੂੰ ਜਿਹੜੀ ਹੈ ਰਿਮਾਂਡ ਤੇ ਲਿਆ ਜਾਏਗਾ, ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਏਗਾ ਤੇ ਅਗਲੀ ਜਿਹੜੀ ਕਾਰਵਾਈ ਹੈ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਜਿਹੜੀ ਸਾਡੀ ਘਟਨਾ ਨੂੰ ਅੰਜਾਮ ਕਿਸ ਦੇ ਕਹਿਣ ਤੇ ਦਿੱਤਾ ਗਿਆ ਵਾ ਔਰ ਕਿੱਦਾਂ ਜਿਹੜੀ ਹੈ ਇਹਨਾਂ ਕੋਲ ਗ੍ਰਨੇਡ ਕਿੱਥੋਂ ਜਿਹੜੇ ਨੇ ਆਏ ਨੇ ਔਰ ਸਾਰਾ ਜਿਹੜਾ ਗੋਲੀ ਸਿੱਕਾ ਜਿਹੜਾ ਵਾ ਕਿੱਥੋਂ ਆਇਆ ਵਾ, ਇਹਦੀ ਸਾਰੀ ਜਿਹੜੀ ਹੈ ਹੁਣ ਬਰੀਕੀ ਨਾਲ ਪੁਲਿਸ ਜਿਹੜੀ ਹੈ ਜਾਂਚ ਕਰੇਗੀ, ਕਿਉਂਕਿ ਮਾਮਲਾ ਬੜਾ ਸੈਂਸਿਟਿਵ ਜਿਹੜਾ ਵਾ ਉਹਨਾਂ ਐਸਐਸਪੀ ਨੇ ਵੱਲੋਂ ਕਿਹਾ ਗਿਆ ਕਿ ਮਾਮਲਾ ਕਾਫੀ ਜਿਹੜਾ ਵਾ ਸੈਂਸਿਟਿਵ ਹੈਗਾ ਵਾ, ਇਸ ਕਰਕੇ ਇਸ ਨੂੰ ਜਿਹੜਾ ਵਾ ਬੜੀ ਬਰੀਕੀ ਦੇ ਨਾਲ ਜਿਹੜਾ ਇਹਦੀ ਛਾਣਬੀਨ ਕੀਤੀ ਜਾਏਗੀ, ਕਿਉਂਕਿ ਇਸ ਦੀ ਜਿਹੜੀ ਜ਼ਿੰਮੇਵਾਰੀ ਹੈ ਪਾਕਿਸਤਾਨ ਦੇ ਵਿੱਚ ਬੈਠੇ ਗੈਂਗਸਟਰ ਵੱਲੋਂ ਜਿਹੜੀ ਹੈ ਲਿੱਤੀ ਜਾਂਦੀ ਹੈ ਤੇ ਵੀਡੀਓ ਜਾਰੀ ਕਰਕੇ।
ਠੀਕ ਹੈ,
ਤੇ ਕਿਤੇ ਨਾ ਕਿਤੇ ਇਸ ਨੂੰ ਦੇਖਦੇ ਹੋਏ ਕਿ ਉਹਨਾਂ ਦੀ ਪਾਕਿਸਤਾਨ ਦੀਆਂ ਜਿਹੜੀਆਂ ਇਹ ਹਰਕਤਾਂ ਜਿਹੜੀਆਂ ਵਾ ਪੰਜਾਬ ਨੂੰ ਜਿਹੜਾ ਖਰਾਬ ਕਰਨ ਦੀ, ਮਾਹੌਲ ਨੂੰ ਖਰਾਬ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਉਸ ਨੂੰ ਦੇਖਦੇ ਹੋਏ ਐਸਐਸਪੀ ਵੱਲੋਂ ਕਿਹਾ ਗਿਆ ਕਿ ਇਸ ਨੂੰ ਜਿਹੜੀ ਹੈ ਬੜੀ ਜਿਹੜੀ ਹੈ ਬਰੀਕੀ ਦੇ ਨਾਲ ਇਹਦੀ ਜਿਹੜੀ ਜਾਂਚ ਕੀਤੀ ਜਾਏਗੀ ਔਰ ਪੂਰੀ ਜਿਹੜੀ ਹੈ ਪੁੱਛਗਿੱਛ ਜਿਹੜੀ ਹੈ ਗੈਂਗਸਟਰ ਕੋਲੋਂ ਕੀਤੀ ਜਾਏਗੀ ਕਿ ਜਿਹੜਾ ਹਥਿਆਰ ਇਹਦੇ ਕੋਲ ਕਿੱਥੋਂ ਆਏ ਔਰ ਜਿਹੜਾ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ ਵਾ ਕਿਹਦੇ ਇਸ਼ਾਰੇ ਦੇ ਉੱਤੇ ਔਰ ਜਿਹੜਾ ਗ੍ਰਨੇਡ ਕਿੱਥੋਂ ਆਇਆ, ਇਹ ਸਾਰੀ ਹੁਣ ਜਿਹੜੀ ਹੈ ਇੱਕ ਜਾਂਚ ਦਾ ਵਿਸ਼ਾ ਜਿਹੜਾ ਵਾ ਅੰਜਲੀ ਹੈਗਾ ਵਾ ਜੀ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤਮਾਮ ਜਾਣਕਾਰੀ ਦੇ ਲਈ। ਤੇ ਗ੍ਰੇਨੇਡ ਨਾ ਫਟਣ ਦੇ ਕਰਕੇ ਹਾਲਾਂਕਿ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਸੀ, ਲੇਕਿਨ ਫਿਲਹਾਲ ਦੱਸਦੇ ਕਿ ਸਜਾਦ ਭੱਟੀ ਦੇ ਲਈ ਜ਼ਿੰਮੇਵਾਰੀ ਵੀ ਇਸ ਹਮਲੇ ਦੀ ਲਈ ਗਈ ਸੀ। ਤੇ ਜਲੰਧਰ ਗ੍ਰੇਨੇਡ ਹਮਲੇ ਦੇ ਵਿੱਚ ਪੁਲਿਸ ਨੇ ਕਈ ਵੱਡੇ ਖੁਲਾਸੇ ਕੀਤੇ ਨੇ ਤੇ ਜਲੰਧਰ ਗ੍ਰੇਨੇਡ ਕਰਨ ਵਾਲੇ ਦਾ encounter ਵੀ ਕੀਤਾ ਗਿਆ।
ਨਵਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ, ਉਹਦੇ ਘਰ ਇੱਕ ਗ੍ਰਨੇਡ ਲੌਬਿੰਗ ਹੋਈ ਸੀਗੀ। ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫਤੀਸ਼ ਕੀਤੀ, ਉਹਦੇ ਵਿੱਚ ਸਾਡੀ ਤਫਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ। ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ। ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਹੈ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ। ਫਿਰ ਅਸੀਂ ਇਹਨੂੰ ਕੱਲ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਉੱਥੇ ਅਰੈਸਟ ਕੀਤਾ।
कहाँ से अरेस्ट किया?
ਅਰੈਸਟ ਇਹਨੂੰ ਬੇਟਾ ਪਿੰਡ ਹੈ ਇਹਦਾ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ ਤੇ ਜਮਨਾ ਨਗਰ ਤੋਂ ਕਰੀਬ ਥੋੜਾ ਦੂਰ ਹੈ।
जी।
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ ਗ੍ਰਨੇਡ ਲੌਬਿੰਗ ਦਾ, ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਹੈ, ਉਹ ਵੀ ਯੂਟਿਊਬਰ ਹੈ। ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਸੀ। ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ ਗ੍ਰਨੇਡ ਦੇ ਨਾਲ ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੂੰ ਪੁਲਿਸ ਪਾਰਟੀ ਨੂੰ ਜਦੋਂ ਇਸ਼ਾਰਾ ਕੀਤਾ ਇੱਥੇ, ਤੇ ਇਹਨੂੰ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ।
जी।
ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਉਹਦੇ ਇਹਦੇ ਲੱਤ ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ। ਸੋ ਇੰਜਰਡ ਹੈ ਹਸਪੀਟਲ ਜਿਹੜਾ ਇਹਨਾਂ ਦਾ।
सर, जब जहाँ पर लेकर आए थे तब पुलिस पार्टी नहीं थी उसके साथ? कितने लोग थे उसके साथ?
ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ, ਆਪਣੇ ਨਾਲ 10-12 ਮੁਲਾਜ਼ਮ ਸੀ।
कितने मुलाजिम थे उसके साथ?
ਸਰ, ਕਿੰਨੇ ਫਾਇਰਿੰਗ ਹੋਏ?
तो 10-12 मुलाजिमों को उसने चकमा देकर पिस्तौल उठा लिया सर।
ਉਹ ਫੜੇ ਹੱਥ ਇਹਨੂੰ ਪਤਾ ਹੀ ਨਾ ਕਿੱਥੇ ਸੀਗੇ।
नहीं, उसने बताया जहाँ पर आपने बताया कि वहां पर पिस्टल पड़ा है, तो मुलाजिम को उठाना चाहिए था कि वो क्रिमिनल उठाएगा वो पिस्टल?
ਹਾਂ ਹਾਂ ਜੀ ਜੀ ਜੀ। ਨਹੀਂ, ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ, ਜੋ ਇਸ ਕਰਕੇ ਜਿਹੜਾ ਉਹਨੂੰ ਹੁਣ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ।
कहाँ पर गोली लगी है सर उसको?
ਉਹਦੇ ਲੈਗ ਸ਼ਾਟ ਤੇ ਲੱਗੀ, ਇੱਕ ਇੱਕ ਫਾਇਰ ਉਧਰ ਹੋਇਆ, ਇੱਕ ਇੱਧਰ ਹੋਇਆ।
सर, ऐसे कैसे होता है कि हर बार जो encounter होता है, उसके लेग चोट पर ही जो चोट लगती है, कहीं पर नहीं लगती?
ਨਹੀਂ ਨਹੀਂ, ਵੇਖੋ ਤੇ ਸਾਹਮਣੇ ਆ ਤੁਹਾਡੇ ਸਾਰਾ ਇਸ ਲੈਗ, ਉਹ ਬੰਦਾ ਹੁਣ ਐਡਮਿਟ ਹੈ।
ਰਿਕਵਰੀ ਕੀ ਕੀ?
ਰਿਕਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਵਾ, ਉਹਦੀਆਂ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਇੰਸਪੈਕਟਰ ਆਏ ਸੀ, ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ।
ਸਰ, ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਸੀ?
ਪਾਕਿਸਤਾਨ ਦਾ ਜਿਹੜਾ ਉਧਰ ਦਾ ਸ਼ਹਿਬਾਜ਼ ਭੱਟੀ ਸੀਗਾ, ਸ਼ਹਿਜ਼ਾਦ ਭੱਟੀ, ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲੱਗ ਕੇ ਤੇ ਇੱਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ।